ਸੰਘਣਾ ਵੀ ਤਾਰੀ ਗਾਂਧੀ ਗਰਾਉਂਡ ਦੇ ਨੇੜੇ ਹੀ ਰਹਿੰਦੇ ਆ ਅਸੀਂ ਜਿਹੜੇ ਹੈਗੇ ਆ ਮਤਲਬ ਸੀਨੀਅਰ ਸਿਟੀਜ਼ਨ ਹੈ ਅਸੀਂ 4-5 ਜਾਣੇ ਇੱਥੇ ਗਾਂਧੀ ਗਰਾਉਂਡ 'ਚ ਰੋਲ ਸੈਰ ਕਰਨਾ ਹੁੰਦੇ ਆ ਤੇ ਇੱਥੇ ਸੈਰ ਕਰਦੇ ਤਾਂ ਕੁੱਤੇ ਆਂਦੀਆਂ ਇੰਨੀ ਦਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਘੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ ਦੋ ਤਿੰਨ 10-12 ਕੁੱਤੇ ਨੇ ਤੇ 4-5 ਕੁੱਤੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਆਰੇ ਨੂੰ ਵੜਦੀ ਆ ਆ ਮੈਂ ਜਿੱਥੇ ਖੜਾ ਆ ਵਾਂ ਅਸਲੇ ਅਸਲ ਇਹ ਸਕੂਲ ਵਾਲੀ ਗੋਮੜ ਦੇ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਆ ਮੇਨਾਂ ਦੇ ਬੱਚਿਆਂ ਨੂੰ ਕੱਲ ਹੀ ਇਹਦੇ ਤੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੋਈ ਮੋਟੀ ਕੱਟ ਕੇ ਲੈ ਗਈ ਆ ਗੁੱਤੀ ਜਿਹੜੀ ਹੋਗਾ ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸیرے ਜਾਣ ਲਿਆ ਹੋਇਆ ਤੇ ਮੈਂ ਆਰਾਮ ਨਾਲ ਸੈਰ ਕਰਨ ਲਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾ ਕੇ ਤੇ ਲੱਗੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਟੀ ਸਾਹਿਬ ਅੱਗੇ ਵੀ ਵੀ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਜੀ ਮੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆਇਆ ਤਾਂ ਭੱਲ ਪਿਆ ਤੇ ਗਰੀਬ ਬੱਚਾ ਜੇ ਨਾ ਉਹਦਾ ਇਲਾਜ ਹੋਵੇ ਪੈਸੇ ਜੇ ਤਾਂ ਨਾ ਕੁਝ ਰਾਜੇ ਤੇ ਕੁੱਤੇ ਵਾਰਾ ਨੇ ਕਿਹ ਜੀ ਵਾਰਾ ਕੁੱਤੇ ਨਹੀਂ ਜੀ ਸਾਰੇ ਇਹ ਮੇਰੇ 15-20 ਕੁੱਤੇ ਨਹੀਂ ਜਿੱਥੇ ਪੈ ਫਿਰਦੇ ਨਹੀਂ ਗੱਲ ਦੀ ਘਰਾਂ ਚ ਝੋਲ ਬਣਾ ਕੇ ਪੈ ਝੋਲ ਬਣਾ ਕੇ ਪੈ ਜਾਂਦੇ ਨਹੀਂ ਜਿੱਥੇ ਮੈਂ ਸ਼ਹਿਰ ਜਾਂਦੇ ਹਾਂ ਤੇ ਮੈਨੂੰ ਮੇਰੇ ਨਾਲ ਕੇਵਲ ਸ਼ਰਮਾ ਜੀ ਹੀ ਕੇ ਨਾਲ ਬੈਠੇ ਸੀ ਰੌਣ ਦੇ ਉੱਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੀ ਸੀ ਤਾਂ ਉਹਨਾਂ ਨੇ ਮੈਨੂੰ ਉੱਥੋਂ ਆਣ ਕੇ ਛਡਾਇਆ ਤੇ ਮੈਨੂੰ ਤਾਂ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਨੇ ਜੀ ਹਾਂ ਹਾਂ ਜੀ ਮੇਰੇ ਅੱਜ ਤੱਕ ਮੇਰੇ ਕੋ ਟੁਰਿਆ ਨਹੀਂ ਜਾਣ ਲੱਗਾ ਮੇਰੇ ਕੋਲ ਨੂੰ ਤੇ ਸਾੜ ਲੱਗੀ ਆ ਮਗਰ ਪਿੱਠ ਤੇ ਸਾੜ ਲੱਗੀ ਆ ਜੀ ਤੂੰ ਟੁਰਿਆ ਨਹੀਂ ਜਾਣ ਦਿਆ ਅੱਜ ਤੱਕ ਮੈਂ ਜੀ ਚਰਮਾ ਸਾਫਾ ਪ੍ਰਧਾਨ ਨਗਰਪਾਲਿਕਾ ਤਾਰੀਵਾਲ ਗਲੀ ਗਾਂਧੀ ਗੋਣ ਦਾ ਰਹਿਣ ਵਾਲਾ ਵਾਂ ਤੇ ਇੱਥੇ ਬਰੇ 15 16 ਜਿਹੜੇ ਡੋਜ਼ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮੱਲੇ ਵਾਲਾ ਨੂੰ ਬਹੁਤ ਵਾਈਟ ਕਰਦੇ ਆ ਤੇ ਇੱਥੇ 15 16 ਬੱਚਿਆਂ ਨੂੰ ਤੇ ਸਕੂਲਾਂ ਚ 4-5 ਦਿਨ ਦੇ ਵਿੱਚ ਕਰ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਨਾਗੀ ਜੀ ਲੰਗਣ ਦੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਯਾਰ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਘੁਆਰ ਲਾਉਂਦੇ ਰਹੇ ਆ ਕਿ ਕਿਹੇ ਨੇ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪਣਾ ਪ੍ਰਸ਼ਾਸਨ ਅੱਗੇ ਫਿਰ ਬੁਖਾਰ ਲਾਣ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਂ ਜਾਂ ਦਾ ਰਸਤਾ ਹੀ ਇਹੋ ਆ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਧੰਨਵਾਦ ਜਿਹੜੇ ਜਿਹੜੇ ਲੋਕ ਸਰੇ ਮੰਦਰ ਜਾਂਦੇ ਆ ਉਹ ਵੀ ਗਰਾਉਂਡ ਵਿੱਚੋਂ ਲੰਘ ਕੇ ਸਭ ਰਸਤਾ ਤੇ ਗਰਾਉਂਡ ਦੇ ਵਿੱਚ ਆਉਂਦੀ ਆ ਲੇਕਿਨ ਜਿਹੜੇ ਲੋਕ ਆਉਂਦੇ ਆ ਉਤੋਂ ਦੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਉਂਦੇ ਆ ਉਹ ਵੀ ਸਾਨੂੰ ਹੋਏ ਬਾਰ ਬਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹਾਲ ਆਪਾਂ ਤੇ ਕਿਹਨਾਂ ਕਮੇਟੀ ਨੂੰ ਕਹਾਂ ਸਕਦੇ ਆ ਕਮੇਟੀ ਨੂੰ ਅੱਜ ਵੀ ਕਿਹਾ ਉਹ ਕਹਿੰਦੇ ਆ ਜੀ ਅਜੇ ਹੱਲ ਕਰ ਦਿੰਦੇ ਆ